ਆਪੇ ਹਰਿ ਇਕ ਰੰਗ ਹੈ, ਆਪੇ ਬਹੁ ਰੰਗੀ। ਜੋ ਤਿਸ ਭਾਵੈ ਨਾਨਕਾ ਸਾਈ ਗਲ ਚੰਗੀ। ਵੈਸਾਖ ਧੀਰਨ ਕਿਉ ਬਾਢੀਆ, ਜਿਨਾ ਪ੍ਰੇਮ ਵਿਛੋਹ। ਹਰ ਸਾਜਨ ਪੁਰਖ ਵਿਸਾਰ ਕੈ, ਲੱਗੀ ਮਾਇਆ ਤੋਹ। ਪੁੱਤਰ ਕਲਤਰ ਨਾ ਸੰਗ ਧਨਾ, ਹਰ ਅਬਿਨਾਸੀ ਉਹ। ਪਲਚ ਪਲਚ ਸਗਲੀ ਮੋਈ, ਝੂਠੈ ਧੰਦੈ ਮੋਹ। ਇਕ ਹਰ ਕੇ ਨਾਮ ਬਿਨ ਅੱਗੇ ਲਹੀਐ ਖੋਹੈ। ਦੇ ਵਿਸਾਰ ਵਿਗੂਚਣਾ, ਪ੍ਰਭ ਬਿਨ ਅਵਰ ਨ ਕੋਏ। ਪ੍ਰੀਤਮ ਚਰਣੀ ਜੋ ਲਗੇ, ਤਿਨ ਕੀ ਨਿਰਮਲ ਸੋਏ। ਨਾਨਕ ਕੀ ਪ੍ਰਭ ਬੇਨਤੀ, ਪ੍ਰਭ ਮਿਲਹੁ ਪ੍ਰਾਪਤ ਹੋਏ। ਵੈਸਾਖ ਸੁਹਾਵਾ ਤਾਂ ਲੱਗੈ, ਜਾਂ ਸੰਤ ਭੇਟੈ ਹਰ ਸੋਏ। ਨਾਨਕ ਕੀ ਪ੍ਰਭ ਬੇਨਤੀ, ਪ੍ਰਭ ਮਿਲੋ ਪ੍ਰਾਪਤ ਹੋਏ। ਵਿਸਾਖ ਸੁਹਾਵਾ ਤਾਂ ਲੱਗੈ, ਜਾਂ ਸੰਤ ਭੇਟੈ ਹਰ ਸੋਏ। ਚਬਰ ਛਤਰ ਤਖਤ ਦੇ ਮਾਲਕ ਗੁਰਤਾ ਗੱਦੀ ਤੇ ਬਿਰਾਜਮਾਨ ਸ਼ਬਦ ਗੁਰੂ ਬਾਲੀਏ ਕੁਲ ਆਲਮ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਪਵਿੱਤਰ ਚਰਨ ਕਮਲਾਂ ਦੇ ਵਿੱਚ ਮਿਲ ਜੁੜ ਕੇ ਬੈਠੇ ਗੁਰੂ ਜੀ ਦੀ ਸਾਜੀ ਨਵਾਜੀ ਗੁਰੂ ਰੂਪ ਖਾਲਸਾ ਸਾਧ ਸੰਗਤ ਜੀ, ਆਓ ਅੱਜ ਦੀ ਸ਼ਬਦ ਵਿਚਾਰ ਆਰੰਭ ਕਰਨ ਤੋਂ ਪਹਿਲਾਂ ਗੁਰਦੇਵ ਪਾਤਸ਼ਾਹ ਜੀ ਦੁਆਰਾ ਬਖਸ਼ਿਸ਼ ਕੀਤੀ ਗੁਰੂ ਫਤਿਹ ਦੀ ਸਾਂਝ ਪਾਈਏ। ਇੱਕੋ ਵਾਰ ਕਹਿਣ ਤੇ ਫਤਿਹ ਦਾ ਜਵਾਬ ਫਤਿਹ ਵਿੱਚ ਦਿਓ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਤਿਗੁਰਾਂ ਨੇ ਮਹਾਨ ਮਹਾਨ ਬਖਸ਼ਿਸ਼ ਕੀਤੀ ਹੈ। ਮਹਾਨ ਬਖਸ਼ਿਸ਼ ਦਾ ਸਦਕਾ ਅੱਜ ਇੱਕ ਵੈਸਾਖ ਸੰਗਰਾਂਦ ਦਾ ਦਿਹਾੜਾ ਹੈ ਤੇ ਨਾਲ ਹੀ ਖਾਲਸਾ ਸਾਜਨਾ ਦਿਵਸ ਹੈ। ਅੱਜ ਦੇ ਦਿਨ ਗੁਰਦੇਵ ਪਾਤਸ਼ਾਹ ਜੀ ਨੇ ਅਨੰਦਪੁਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਖਾਲਸਾ ਪ੍ਰਗਟ ਕੀਤਾ। ਆਓ ਉਸ ਦੇ ਸੰਬੰਧ ਵਿੱਚ ਮਿਲ ਜੁਲ ਕੇ ਬੈਠ ਕੇ ਗੁਰਦੇਵ ਚਰਨਾਂ ਦੇ ਪਾਸ ਕੁਝ ਕੁ ਗੁਰਮਤਿ ਦੀਆਂ, ਇਤਿਹਾਸ ਦੀਆਂ ਵਿਚਾਰਾਂ ਦੀ ਸਾਂਝ ਪਾਈਏ। ਆਪ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਜਿੱਥੇ ਤੱਕ ਆਵਾਜ਼ ਜਾਂਦੀ ਹੈ, ਆਪ ਜੀ ਦਰਬਾਰ ਹਾਲ ਵਿੱਚ ਬੈਠ ਕਰਕੇ ਸਤਿਗੁਰੂ ਜੀ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੀ ਵਿਚਾਰ ਅਤੇ ਇਤਿਹਾਸ ਦੀਆਂ ਵਿਚਾਰਾਂ ਸਰਵਣ ਕਰੀਏ। ਸੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਬਾਰਾਂ ਮਹਾਮਾਝ ਦੇ ਵਿੱਚ ਵਿਸਾਖ ਦੇ ਸੰਬੰਧ ਵਿੱਚ ਜੋ ਸਾਨੂੰ ਵਿਚਾਰ ਦ੍ਰਿੜ ਕਰਾਉਂਦੇ ਹਨ, ਸਭ ਤੋਂ ਪਹਿਲਾਂ ਉਸ ਦੀ ਵਿਚਾਰ ਕਰੀਏ। ਸਾਹਿਬ ਜੀ ਕਹਿੰਦੇ, ਵੈਸਾਖ ਧੀਰਨ ਕਿਉ ਵਾਢੀਆਂ ਜਿਨ੍ਹਾਂ ਪ੍ਰੇਮ ਵਿਛੋਹ। ਹੁਣ ਜਿਹੜਾ ਵਿਸਾਖ ਦਾ ਮਹੀਨਾ ਨਾ ਹੈ, ਇਹ ਤਕਰੀਬਨ ਸਾਰਿਆਂ ਦੇ ਲਈ ਬੜੀ ਖੁਸ਼ੀਆਂ ਦਾ, ਖੇੜਿਆਂ ਦਾ ਦਿਨ ਜਿਹੜਾ ਮੰਨਿਆ ਜਾਂਦਾ ਹੈ ਵਿਸਾਖ ਦਾ ਮਹੀਨਾ। ਇਸ ਸਮੇਂ ਦੇ ਵਿੱਚ ਕਿਸਾਨ ਭਰਾਵਾਂ ਦੀ ਜਿਹੜੀ ਫਸਲ ਆ, ਉਹ ਜਿਹੜੀ ਕਹਿੰਦੇ ਪੱਕ ਕੇ ਵੱਢਣ ਯੋਗ ਹੋ ਜਾਂਦੀ ਹੈ ਤੇ ਘਰ ਦੇ ਵਿੱਚ ਦਾਣੇ ਆਉਂਦੇ ਹਨ, ਖੁਸ਼ੀਆਂ ਖੇੜੀਆਂ ਆਉਂਦੇ ਹਨ। ਜਿਹੜਾ ਕੋਈ ਮਜ਼ਦੂਰ ਹੈ, ਗਰੀਬ ਹੈ, ਉਹ ਵੀ ਉਸ ਨੂੰ ਵੀ ਕੰਮਕਾਰ ਮਿਲਦਾ ਹੈ ਤੇ ਇਹ ਤਕਰੀਬਨ ਇਹ ਮਹੀਨਾ ਖੁਸ਼ੀਆਂ ਦਾ, ਖੇੜਿਆਂ ਦਾ ਮੰਨਿਆ ਜਾਂਦਾ ਹੈ। ਪਰ ਸਾਹਿਬ ਜੀ ਕਹਿੰਦੇ, ਜਿਹੜੀ ਜੀਵ ਇਸਤਰੀ ਦੀ ਪਤੀ ਪ੍ਰਭੂ ਪ੍ਰਮਾਤਮਾ ਦੇ ਵੱਲੋਂ ਵਿਛੋੜਾ ਪਿਆ ਹੈ, ਉਸ ਦਾ ਮਿਲਾਪ ਨਹੀਂ ਹੁੰਦਾ, ਉਹਦੇ ਮਨ ਨੂੰ ਧੀਰਜ ਕਿਵੇਂ ਆਵੇ? ਉਹਦੇ ਮਨ ਨੂੰ ਟਿਕਾ ਨਹੀਂ ਆਉਂਦਾ। ਜਿਹੜੇ ਜੀਵ ਇਸਤਰੀ ਦੀ ਪ੍ਰਭੂ ਪਰਮਾਤਮਾ ਦੇ ਕੋਲੋਂ ਵਿੱਥ ਪਈ ਹੋਈ ਹੈ, ਵਿਛੋੜਾ ਪਿਆ ਹੋਇਆ ਹੈ, ਤੇ ਸਤਿਗੁਰੂ ਜੀ ਕਹਿੰਦੇ, ਹਰ ਸਾਜਨ ਪੁਰਖ ਵਿਸਾਰ ਕੇ ਲੱਗੀ ਮਾਇਆ ਤੋਂ। ਜਿਹੜਾ ਹੁਣ ਜਿਹੜੀ ਜੀਵ ਇਸਤਰੀ ਆਪਣੇ ਪਤੀ ਨੂੰ ਛੱਡ ਕੇ ਮਾਇਆ ਦੇ ਵਿੱਚ ਇੱਧਰ ਉੱਧਰ ਭਟਕ ਰਹੀ ਹੈ, ਉਹਦੇ ਮਨ ਨੂੰ ਧੀਰਜ ਨਹੀਂ ਆ ਸਕਦਾ, ਉਹਨੂੰ ਆਪਣੇ ਪਤੀ ਦੀ ਖੁਸ਼ੀ ਨਹੀਂ ਮਿਲ ਸਕਦੀ। ਜਿਹੜੀ ਜੀਵ ਇਸਤਰੀ ਸੰਸਾਰਕ ਤੌਰ ਤੇ ਅਸੀਂ ਜਦੋਂ ਗੱਲ ਕਰਦੇ ਹਾਂ, ਆਪਣੇ ਪਤੀ ਨੂੰ ਛੱਡ ਕੇ, ਉਹਦੀ ਖੁਸ਼ੀ ਨੂੰ ਛੱਡ ਕੇ ਹੋਰ ਲੋਕਾਂ ਦੀ ਖੁਸ਼ੀ ਲੈਂਦੀ ਫਿਰਦੀ ਹੋਵੇ, ਤੇ ਉਹਦੀ ਕਿਸੇ ਵੀ ਗੱਲ ਵੱਲ ਧਿਆਨ ਨਾ ਦਿੰਦੀ ਹੋਵੇ ਤੇ ਉਹਨੂੰ ਫਿਰ ਪਤੀ ਦੀ ਖੁਸ਼ੀ ਨਹੀਂ ਮਿਲ ਸਕਦੀ। ਇਸੇ ਤਰ੍ਹਾਂ ਸਤਿਗੁਰੂ ਜੀ ਕਹਿੰਦੇ ਜਿਹੜੇ ਜੀਵ ਨੇ ਨਾ, ਜਿਉਂ ਪਰਮਾਤਮਾ ਦੀ, ਪਰਮੇਸ਼ਰ ਦੀ ਉਹਦੀ ਬੰਦਗੀ ਛੱਡ ਕੇ ਇਧਰ ਉਧਰ ਭਟਕ ਕੇ ਕਹਿੰਦੇ ਹੋਣਗੇ ਇੱਥੋਂ ਖੁਸ਼ੀ ਮਿਲ ਜਾਵੇ, ਇੱਥੋਂ ਆਤਮਿਕ ਆਨੰਦ ਮਿਲ ਜਾਵੇ, ਤੇ ਨਹੀਂ ਮਿਲ ਸਕਦਾ। ਜੋ ਆਨੰਦ ਉਸ ਕਰਤੇ ਪੁਰਖ ਵਾਹਿਗੁਰੂ ਜੀ ਦੀ ਉਸਤਤ ਦੇ ਵਿੱਚ ਹੈ, ਜੋ ਆਨੰਦ ਵਾਹਿਗੁਰੂ ਜੀ ਦੀ ਸਿਫਤ ਸਲਾਹ ਦੇ ਵਿੱਚ ਹੈ, ਉਹ ਆਨੰਦ ਦੁਨੀਆ ਦੇ ਵਿੱਚ ਕਿਸੇ ਜੀਵ ਦੀ, ਕਿਸੇ ਹੋਰ ਥਾਂ ਦੀ ਜਿਹੜੀ ਪੂਜਾ ਕਰਕੇ ਮਨ ਨੂੰ ਨਹੀਂ ਆਨੰਦ ਆ ਸਕਦਾ, ਜਿੰਨਾ ਜਿੰਨਾ ਆਨੰਦ ਸ਼ਬਦ ਦੀ ਆਰਾਧਨਾ ਕਰਕੇ ਆਉਂਦਾ, ਸ਼ਬਦ ਨੂੰ ਸੁਣ ਕੇ, ਪੜ੍ਹ ਕੇ, ਟਿਕਾ ਕੇ ਆਉਂਦਾ ਹੈ। ਹੁਣ ਸਤਿਗੁਰੂ ਜੀ ਕਹਿੰਦੇ ਪੁੱਤਰ ਕਲਤਰ ਨਾ ਸੰਗ ਧਨਾ ਹਰ ਅਵਿਨਾਸੀ। ਹੁਣ ਜੀਵ ਦਾ ਬੇਸ਼ੱਕ ਜਿਤਨਾ ਮਰਜੀ ਵੱਡਾ ਪਰਿਵਾਰ ਹੋਵੇ, ਉਹਦੇ ਪੁੱਤਰ ਧੀਆਂ ਹੋਣ, ਕਲਤਰ ਹੁੰਦੀ ਹੈ ਇਸਤਰੀ। ਚਾਹੇ ਸਤਿਗੁਰੂ ਜੀ ਕਹਿੰਦੇ ਜੀਵ ਦੀ ਇਸਤਰੀ ਪ੍ਰਮਾਤਮਾ ਵੱਲੋਂ ਖੂਬਸੂਰਤ ਬਹੁਤ ਹੋਵੇ, ਚੰਗੇ ਗੁਣ ਹੋਣ, ਸਿਆਣੀ ਹੋਵੇ, ਸੂਝਵਾਨ ਹੋਵੇ, ਪਤੀ ਦੀ ਹਰ ਗੱਲ ਵੀ ਮੰਨਦੀ ਹੋਵੇ, ਪਰਿਵਾਰ ਵੀ ਬੱਚੇ ਵੀ ਲਾਇਕ ਹੋਣ, ਤੇ ਪਰ ਸਤਿਗੁਰੂ ਜੀ ਕਹਿੰਦੇ ਇੱਕ ਗੱਲ ਯਾਦ ਰੱਖਿਓ, ਇਹਨਾਂ ਦੇ ਵਿੱਚੋਂ ਕਿਸੇ ਨੇ ਸਾਥ ਨਹੀਂ ਜਾਣਾ, ਕਿਸੇ ਨੇ ਵੀ ਨਾਲ ਨਹੀਂ ਜਾਣਾ। ਜੋ ਕੁਝ ਤੂੰ ਅੱਖਾਂ ਦੇ ਨਾਲ ਦੇਖ ਰਿਹਾ ਨਾ, ਪੁੱਤਰ ਕਲਤਰ ਨਾ ਸੰਗ ਧਨਾ, ਤੇ ਸਤਿਗੁਰੂ ਜੀ ਕਹਿੰਦੇ ਹੋਰ ਵੀ ਮਾਇਆ ਦੇ ਜਿੰਨੇ ਵੀ ਰੂਪ ਨੇ, ਜੋ।